ਕਾਰ ਹੀ ਵਿਅਕਤੀ ਦੇ ਲਈ ਬਣ ਗਈ ਕਾਲ, ਪਰਿਵਾਰ ਦੇ ਵਿੱਚ ਪੈ ਗਿਆ ਚੀਕ ਚਿਹਾੜਾ। ਫਰੀਦਕੋਟ ਦੇ ਪਿੰਡ ਕਲੇਰ ਕੋਲ ਇੱਕ ਤੇਜ਼ ਰਫ਼ਤਾਰ ਕਾਰ ਨੇ ਅੱਗੇ ਜਾਂਦੀ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਚੱਲਦੇ ਬਾਈਕ ਸਵਾਰ ਦੀ ਮੌਕੇ ਤੇ ਮੌਤ ਹੋ ਗਈ। ਆਸ-ਪਾਸ ਖੜੇ ਪਿੰਡ ਦੇ ਲੋਕਾਂ ਨੇ ਤੁਰੰਤ ਕਾਰ ਨੂੰ ਘੇਰ ਲਿਆ ਤੇ ਇੱਕ ਕਾਰ ਚਾਲਕ ਨੂੰ ਮੌਕੇ ਤੇ ਫੜ ਲਿਆ, ਜਦਕਿ ਨਾਲ ਦਾ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਿਕ ਬਾਈਕ ਸਵਾਰ ਜੋ ਪਿੰਡ ਟਹਿਣਾ ਵਿਖੇ ਕੋਲਡ ਸਟੋਰ 'ਚ ਕੰਮ ਕਰਦਾ ਸੀ ਤੇ ਡਿਊਟੀ ਖਤਮ ਕਰਕੇ ਬਾਈਕ ਤੇ ਵਾਪਸ ਜਾ ਰਿਹਾ ਸੀ ਤਾਂ ਪਿੱਛੋਂ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਕਰਕੇ ਉਸ ਦੀ ਮੌਤ ਹੋ ਗਈ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਮੇਰੀ ਭੂਆ ਦਾ ਮੁੰਡਾ ਸੀਗਾ ਜਿਹਦਾ ਐਕਸੀਡੈਂਟ ਹੋਇਆ। ਇਹ ਟਹਿਣੇ ਤੋਂ ਆ ਰਿਹਾ ਸੀਗਾ, ਇਹ ਕੋਲਡ ਸਟੋਰ ਤੇ ਉੱਥੇ ਜੌਬ ਕਰਦਾ ਸੀਗਾ ਜੀ ਇਹ। ਤੇ ਇਹ ਬੰਦਿਆਂ ਨੇ ਜੋ ਫੋਨ ਲਾਇਆ ਸਾਡੇ ਪਿੰਡ ਦਿਆਂ ਨੇ ਇੱਥੋਂ ਵੀ ਉਹਦਾ ਐਕਸੀਡੈਂਟ ਹੋ ਗਿਆ। ਇਹਨਾਂ ਦੇ ਦੱਸਣ ਦੀ ਗੱਲ ਆਈ, ਉਹ ਮੁਲਾਜ਼ਮ ਕਹਿੰਦੇ ਦਾਰੂ ਦੇ ਰੱਜੇ ਸੀਗੇ, ਉਹਨਾਂ ਨੇ ਲਿਆ ਕੇ ਪਿੱਛੋਂ ਇਹ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਆ। ਇੱਕ ਭੱਜ ਗਿਆ ਤੇ ਇੱਕ ਚੌਂਕੀ ਵਾਲੇ ਫੜ ਕੇ ਲੈ ਗਏ ਆ। ਤੇ ਇਹਨਾਂ ਨੇ ਜਾਣ ਕੇ ਹੀ ਮਾਰੀ ਆ ਗੱਡੀ ਵਿੱਚ ਵੀ। ਆਏ ਰੋਜ਼ ਆਉਂਦਾ ਸੀ, ਉਹਨੂੰ ਪੰਜ ਸਾਲ ਹੋ ਗਏ ਜੌਬ ਕਰਦੇ ਨੂੰ। ਤੇ ਇਹ ਮੈਂ ਬੇਨਤੀ ਕਰਦਾ ਵੀ ਇਹ ਤੇ ਬਣਦੀ ਕਾਰਵਾਈ ਪੂਰੀ ਕੀਤੀ ਜਾਵੇ। ਜਿਹੜੇ ਬੰਦੇ ਨੇ ਗੱਡੀ ਮਾਰ ਕੇ ਐਕਸੀਡੈਂਟ ਕੀਤਾ, ਸਾਡੇ ਬੰਦੇ ਦੀ ਜ਼ਿੰਦਗੀ ਖਤਮ ਕਰਤੀ ਹੈ।
ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ ਬਾਈ ਜੀ, ਕੀ ਨਾਮ ਆ?
ਨਿਰਮਲ ਸਿੰਘ।
ਅਹ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਹਾਦਸਾ ਜੀ, ਮੋਟਰਸਾਈਕਲ ਅੱਗੇ ਆਉਂਦਾ ਸੀ, ਮਗਰ ਗੱਡੀ ਆਉਂਦੀ ਸੀਗੀ। ਦਾਰੂ ਦੇ ਡੱਕੇ ਸੀਗੇ, ਉੱਤੇ ਚੜ੍ਹ ਕੇ ਗੱਡੀ ਮੋਟਰਸਾਈਕਲ ਲਿਆ ਕੇ ਇੱਥੇ ਸੁੱਟਿਆ ਉਹਨਾਂ ਨੇ।
ਤੇ ਤੇ ਹੁਣ ਜਿਹੜੇ
ਹਾਂਜੀ, ਬਹੁਤ ਜ਼ਬਰਦਸਤ ਵੱਜਿਆ।
ਅੱਛਾ, ਜਿਹੜਾ ਮੋਟਰਸਾਈਕਲ ਚਾਲਕ ਸੀ ਕਿਸ ਤਰ੍ਹਾਂ ਦੇ ਆ?
ਹਾਂਜੀ। ਹਾਂਜੀ, ਉਹ ਤਾਂ ਖਤਮ ਹੀ ਹੈ ਜੀ।
ਮੌਕੇ ਤੇ ਖਤਮ ਹੋ ਗਿਆ ਜੀ।
ਉਹਦਾ ਮੌਕੇ ਤੇ ਖਤਮ ਹੋ ਗਿਆ ਵੱਜਣ ਸਾਰ ਹੀ।
ਤੇ ਗੱਡੀ ਚਾਲਕ ਸੀ ਜਿਹੜੇ, ਉਹਨਾਂ ਦਾ ਕੀ ਹਿਸਾਬ?
ਮੋਟਰਸਾਈਕਲ ਕਿੱਲਾ ਵਾਰ ਦੋ ਕਿੱਲੇ ਲਿਆ, ਤਿੰਨ ਕਿੱਲੇ ਵਾਰ। ਉਹ ਦੋ ਜਣੇ ਸੀਗੇ।
ਹਾਂਜੀ, ਉਹ ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਫੜ ਲਿਆ ਜੀ ਇਹਨਾਂ ਨੇ।
ਸੋ ਦੱਸ ਦਈਏ ਕਿ ਪਿੰਡ ਦੇ ਲੋਕਾਂ ਨੇ ਹੁਣ ਮੰਗ ਕੀਤੀ ਹੈ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।